ਹੱਦੋਂ ਵੱਧ ਸੀਸ ਤੇ ਸਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ। ਬੰਦਾ ਸਿੰਘ ਨਾ, ਬੰਦਾ ਸਿੰਘ ਨਾ, ਬੰਦਾ ਸਿੰਘ ਨਾ ਸਿਦਕ ਤੋਂ ਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ।
ਉਹ ਬੈਠਾ ਸੂਰਮਾ ਸਮਾਧੀ ਸਿੰਘ ਲਾ ਕੇ ਤੇ,
ਬੈਠਾ ਸੂਰਮਾ ਸਮਾਧੀ ਸਿੰਘ ਲਾ ਕੇ ਤੇ,
ਉਹ ਤੇਜ ਛੁਰੀਆਂ ਜਲਾਦ ਚਮਕਾ ਕੇ ਤੇ,
ਤੇਜ ਛੁਰੀਆਂ ਜਲਾਦ ਚਮਕਾ ਕੇ ਤੇ,
ਉਹ ਬੰਦਾ ਸਿੰਘ ਦੇ ਦੁਆਲੇ ਹੋ ਗਿਆ ਕੇ ਤੇ,
ਬੰਦਾ ਸਿੰਘ ਦੇ ਦੁਆਲੇ ਹੋ ਗਿਆ ਕੇ ਤੇ,
ਉਹ ਦੱਸ ਕਿਹੜੀ ਮੋਤੇ, ਦੱਸ ਕਿਹੜੀ ਮੋਤੇ, ਦੱਸ ਕਿਹੜੀ ਮੋਤੇ ਜਾਵੇ ਤੈਨੂੰ ਮਾਰਿਆ,
ਮੁਗਲਾਂ ਨੇ ਜ਼ੋਰ ਲਾ ਲਿਆ। ਬੰਦਾ ਸਿੰਘ ਨਾ, ਬੰਦਾ ਸਿੰਘ ਨਾ, ਬੰਦਾ ਸਿੰਘ ਨਾ ਸਿਦਕ ਤੋਂ ਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ। ਹੱਦੋਂ ਵੱਧ ਸੀਸ ਤੇ ਸਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ। ਬੰਦਾ ਸਿੰਘ ਨਾ, ਬੰਦਾ ਸਿੰਘ ਨਾ, ਬੰਦਾ ਸਿੰਘ ਨਾ ਸਿਦਕ ਤੋਂ ਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ।
ਉਹ ਬੈਠਾ ਸੂਰਮਾ ਸਮਾਧੀ ਸਿੰਘ ਲਾ ਕੇ ਤੇ,
ਬੈਠਾ ਸੂਰਮਾ ਸਮਾਧੀ ਸਿੰਘ ਲਾ ਕੇ ਤੇ,
ਉਹ ਤੇਜ ਛੁਰੀਆਂ ਜਲਾਦ ਚਮਕਾ ਕੇ ਤੇ,
ਤੇਜ ਛੁਰੀਆਂ ਜਲਾਦ ਚਮਕਾ ਕੇ ਤੇ,
ਉਹ ਬੰਦਾ ਸਿੰਘ ਦੇ ਦੁਆਲੇ ਹੋ ਗਿਆ ਕੇ ਤੇ,
ਬੰਦਾ ਸਿੰਘ ਦੇ ਦੁਆਲੇ ਹੋ ਗਿਆ ਕੇ ਤੇ,
ਉਹ ਦੱਸ ਕਿਹੜੀ ਮੋਤੇ, ਦੱਸ ਕਿਹੜੀ ਮੋਤੇ, ਦੱਸ ਕਿਹੜੀ ਮੋਤੇ ਜਾਵੇ ਤੈਨੂੰ ਮਾਰਿਆ,
ਮੁਗਲਾਂ ਨੇ ਜ਼ੋਰ ਲਾ ਲਿਆ। ਬੰਦਾ ਸਿੰਘ ਨਾ, ਬੰਦਾ ਸਿੰਘ ਨਾ, ਬੰਦਾ ਸਿੰਘ ਨਾ ਸਿਦਕ ਤੋਂ ਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ। ਹੱਦੋਂ ਵੱਧ ਸੀਸ ਤੇ ਸਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ। ਬੰਦਾ ਸਿੰਘ ਨਾ, ਬੰਦਾ ਸਿੰਘ ਨਾ, ਬੰਦਾ ਸਿੰਘ ਨਾ ਸਿਦਕ ਤੋਂ ਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ।
ਉਹ ਬੈਠਾ ਸੂਰਮਾ ਸਮਾਧੀ ਸਿੰਘ ਲਾ ਕੇ ਤੇ,
ਬੈਠਾ ਸੂਰਮਾ ਸਮਾਧੀ ਸਿੰਘ ਲਾ ਕੇ ਤੇ,
ਉਹ ਤੇਜ ਛੁਰੀਆਂ ਜਲਾਦ ਚਮਕਾ ਕੇ ਤੇ,
ਤੇਜ ਛੁਰੀਆਂ ਜਲਾਦ ਚਮਕਾ ਕੇ ਤੇ,
ਉਹ ਬੰਦਾ ਸਿੰਘ ਦੇ ਦੁਆਲੇ ਹੋ ਗਿਆ ਕੇ ਤੇ,
ਬੰਦਾ ਸਿੰਘ ਦੇ ਦੁਆਲੇ ਹੋ ਗਿਆ ਕੇ ਤੇ,
ਉਹ ਦੱਸ ਕਿਹੜੀ ਮੋਤੇ, ਦੱਸ ਕਿਹੜੀ ਮੋਤੇ, ਦੱਸ ਕਿਹੜੀ ਮੋਤੇ ਜਾਵੇ ਤੈਨੂੰ ਮਾਰਿਆ,
ਮੁਗਲਾਂ ਨੇ ਜ਼ੋਰ ਲਾ ਲਿਆ। ਬੰਦਾ ਸਿੰਘ ਨਾ, ਬੰਦਾ ਸਿੰਘ ਨਾ, ਬੰਦਾ ਸਿੰਘ ਨਾ ਸਿਦਕ ਤੋਂ ਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ। ਹੱਦੋਂ ਵੱਧ ਸੀਸ ਤੇ ਸਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ। ਬੰਦਾ ਸਿੰਘ ਨਾ, ਬੰਦਾ ਸਿੰਘ ਨਾ, ਬੰਦਾ ਸਿੰਘ ਨਾ ਸਿਦਕ ਤੋਂ ਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ।
ਉਹ ਬੈਠਾ ਸੂਰਮਾ ਸਮਾਧੀ ਸਿੰਘ ਲਾ ਕੇ ਤੇ,
ਬੈਠਾ ਸੂਰਮਾ ਸਮਾਧੀ ਸਿੰਘ ਲਾ ਕੇ ਤੇ,
ਉਹ ਤੇਜ ਛੁਰੀਆਂ ਜਲਾਦ ਚਮਕਾ ਕੇ ਤੇ,
ਤੇਜ ਛੁਰੀਆਂ ਜਲਾਦ ਚਮਕਾ ਕੇ ਤੇ,
ਉਹ ਬੰਦਾ ਸਿੰਘ ਦੇ ਦੁਆਲੇ ਹੋ ਗਿਆ ਕੇ ਤੇ,
ਬੰਦਾ ਸਿੰਘ ਦੇ ਦੁਆਲੇ ਹੋ ਗਿਆ ਕੇ ਤੇ,
ਉਹ ਦੱਸ ਕਿਹੜੀ ਮੋਤੇ, ਦੱਸ ਕਿਹੜੀ ਮੋਤੇ, ਦੱਸ ਕਿਹੜੀ ਮੋਤੇ ਜਾਵੇ ਤੈਨੂੰ ਮਾਰਿਆ,
ਮੁਗਲਾਂ ਨੇ ਜ਼ੋਰ ਲਾ ਲਿਆ। ਬੰਦਾ ਸਿੰਘ ਨਾ, ਬੰਦਾ ਸਿੰਘ ਨਾ, ਬੰਦਾ ਸਿੰਘ ਨਾ ਸਿਦਕ ਤੋਂ ਹਾਰਿਆ, ਮੁਗਲਾਂ ਨੇ ਜ਼ੋਰ ਲਾ ਲਿਆ।